ਘੰਟੇ ਦੀ ਗੱਲਬਾਤ ਰਹੇਗੀ।
ਜੀ।
ਇੱਕ ਸੌ ਇੱਕ ਇਨਾਮ ਦਿੱਤਾ ਜਾਣਾ ਮਿੱਤਰੋ, ਪਹਿਲੇ ਇਨਾਮ ਚ ਥਾਰ ਫੋਰ ਬਾਈ ਟੂ ਚੁਆਇਸ ਦੇ ਵਿੱਚ ਫੋਰ ਬਾਈ ਫੋਰ ਟਰੈਕਟਰ ਆ, ਟਰੈਕਟਰ ਜਿਹੜਾ ਮਰਜ਼ੀ ਲੈ ਲਿਓ।
ਜੀ। ਸੱਤ ਸੌ ਛਿਆਨਵੇਂ ਹੈ ਜੀ, ਸਤਵੰਜਾ ਪੰਜ ਸੌ ਉਨਾਨਵੇਂ। ਤਿੰਨ ਸੌ ਰੁਪਏ ਦੇ ਵਿੱਚ ਤੁਹਾਨੂੰ ਮੇਨ ਟਿਕਟ ਦੀ ਜਿਹੜੀ ਮਿਲੂਗੀ ਟਿਕਟ ਇੱਕ, ਤੇ ਪੰਜ ਸੌ ਦੀਆਂ ਤਿੰਨ ਆਈ, ਹਜ਼ਾਰ ਦੀਆਂ ਦਸ, ਦੋ ਹਜ਼ਾਰ ਦੀਆਂ ਪੱਚੀ ਤੇ ਪੰਜ ਹਜ਼ਾਰ ਰੁਪਏ ਦੀਆਂ ਪਚੱਤਰ ਆ ਗਈ।
ਹਾਂਜੀ। ਆ ਜੀਪ, ਸਿਉਣਾ, ਚਾਂਦੀ ਬਾਈਆਂ ਨੇ ਲਾਈਨਾਂ ਲਾਈਆਂ ਪਈਆਂ ਸਪੈਸ਼ਲ ਮਿੰਨੀ ਦੇ ਵਿੱਚ ਵੀ। ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਖੜੇ ਆ ਪਿੰਡ ਪੱਖੋ ਕਲਾਂ, ਜ਼ਿਲ੍ਹਾ ਬਰਨਾਲਾ ਦੇ ਵਿੱਚ ਤੇ ਡਰਾ ਨਿਕਲਣ ਦੇ ਵਿੱਚ ਕੁਝ ਕੁ ਘੰਟੇ ਬਾਕੀ ਰਹਿ ਗਏ। ਇਲੈਕਟ੍ਰਿਕ ਸਕੂਟਰੀ ਤੇ ਗਿਆਰਾਂ ਨਾਮ ਵੀਰਾਂ ਨੇ ਕੱਢ ਦੇਣੇ ਆ, ਜਿਹਦੇ ਵਿੱਚ ਘੰਟੇ ਦੀ ਗੱਲਬਾਤ ਰਹਿ ਗਈ ਤੇ ਮੇਨ ਡਰਾ ਦੇ ਵਿੱਚ ਵੀ ਮਿੱਤਰੋ ਬਹੁਤ ਥੋੜਾ ਸਮਾਂ ਬਾਕੀ ਰਹਿ ਗਿਆ। ਤੇ ਮੇਨ ਡਰਾ 'ਚ ਨਾਮ ਕਿਹੜੇ ਕਿਹੜੇ ਆ ਜੀ ਆਪਣੇ?
ਆ ਨਾਮ ਸੰਗਤ ਜੀ ਹੈਗੇ ਇੱਕ ਸੌ ਇੱਕ ਨਾਮ ਆ ਤੇ ਸਾਰੇ ਨਾਮ ਨਵੇਂ ਆ। ਪਹਿਲੇ ਨਾਮ ਦੀ ਗੱਲ ਕਰੀਏ, ਕਿਸੇ ਵੀ ਕੰਪਨੀ ਦਾ ਲੈ ਸਕਦੇ ਹੋ।
ਹਾਂਜੀ।
ਦੂਜੇ ਨਾਮ ਦੀ ਗੱਲ ਕਰੀਏ ਜੀ, ਬੁਲਟ ਹੈ, ਇਲੈਕਟ੍ਰਿਕ ਬਾਈਕ, ਏਸੀ, ਠੀਕ ਹੈ ਜੀ। ਟੋਟਲ ਇੱਕ ਸੌ ਇੱਕ ਨਾਮ ਆ ਗਿਆ। ਪੋਸਟਰ ਦਿਖਾ ਦਿਓ ਇੱਕ ਵਾਰ ਜੀ।
ਤੇ ਪੋਸਟਰ ਤੇ ਕੈਮਰਾ ਮਾਰਦੀ। ਇੱਕ ਸੌ ਇੱਕ ਇਨਾਮ ਦਿੱਤਾ ਜਾਣਾ ਮਿੱਤਰੋ, ਪਹਿਲੇ ਇਨਾਮ 'ਚ ਥਾਰ ਫੋਰ ਬਾਈ ਟੂ ਚੁਆਇਸ ਦੇ ਵਿੱਚ ਫੋਰ ਬਾਈ ਫੋਰ ਟਰੈਕਟਰ ਆ, ਟਰੈਕਟਰ ਜਿਹੜਾ ਮਰਜ਼ੀ ਲੈ ਲਿਓ ਤੇ ਇੱਕ ਸੌ ਇੱਕ ਇਨਾਮ ਦਾ ਮਿੱਤਰੋ ਕੈਸ਼ ਦੀ ਸੁਵਿਧਾ ਵੀ ਹੈਗੀ ਆ।
ਜੀ। ਜੀ। ਜੀ, ਤੇ ਸੰਗਤ ਨੂੰ ਜਿਹੜਾ ਨੰਬਰ ਹੈਗਾ ਗੂਗਲ ਪੇ ਵਾਲਾ ਕਮੇਟੀ ਦਾ ਇੱਕ ਵਾਰ ਦੇ ਦਈਏ ਪੂਰਾ, ਸੱਤ ਸੌ ਛਿਆਨਵੇਂ ਹੈ ਜੀ, ਸਤਵੰਜਾ ਪੰਜ ਸੌ ਉਨਾਨਵੇਂ। ਤਿੰਨ ਸੌ ਰੁਪਏ ਦੇ ਵਿੱਚ ਤੁਹਾਨੂੰ ਮੇਨ ਟਿਕਟ ਦੀ ਜਿਹੜੀ ਮਿਲੂਗੀ ਟਿਕਟ ਇੱਕ, ਤੇ ਪੰਜ ਸੌ ਦੀਆਂ ਤਿੰਨ ਆਈ, ਹਜ਼ਾਰ ਦੀਆਂ ਦਸ, ਦੋ ਹਜ਼ਾਰ ਦੀਆਂ ਪੱਚੀ ਤੇ ਪੰਜ ਹਜ਼ਾਰ ਰੁਪਏ ਦੀਆਂ ਪਚੱਤਰ ਆ ਗਈਆਂ।
ਹਾਂਜੀ। ਪੰਜ ਹਜ਼ਾਰ ਦੀਆਂ ਪਚੱਤਰ ਟਿਕਟਾਂ ਮਿਲ ਜਾਣਗੀਆਂ ਮਿੱਤਰੋ।
ਜੀ।
ਆ ਮਿੰਨੀ ਡਰਾ ਤਾਂ ਦੇਖੋ ਨਿਕਲ ਜਾਣਾ ਘੰਟੇ ਨੂੰ। ਤੇ ਇੱਧਰ ਸਪੈਸ਼ਲ ਮਿੰਨੀ ਬਾਈਆਂ ਨੇ ਡਰਾ ਰੱਖਿਆ, ਇੱਧਰ ਮਾਰੀ ਕੈਮਰਾ।
ਜੀ। ਸਪੈਸ਼ਲ ਮਿੰਨੀ ਡਰਾ ਦੇ ਵਿੱਚ ਜੀ ਜੀ
ਇਹਦੇ ਵਿੱਚ ਕੱਲੀ ਜੀਪ ਨਹੀਂ ਹੈਗੀ, ਵੱਡੀ ਗੱਲ। ਤਿੰਨ ਨਾਮ ਦੇਣੇ ਆ, ਤਿੰਨੇ ਧਮਾਕੇਦਾਰ ਆ, ਪਾਇਓ ਚਾਨਣਾ ਜਿਹਦੇ ਬਾਰੇ।
ਸਪੈਸ਼ਲ ਮਿੰਨੀ ਡਰਾ ਦੇ ਵਿੱਚ ਅਸੀਂ ਖਾਸ ਭੈਣਾਂ ਖਾਤਰ ਲੈ ਕੇ ਆਏ ਇਹ ਸਪੈਸ਼ਲ ਮਿੰਨੀ ਡਰਾ, ਜਿਹਦੇ ਵਿੱਚ ਪਹਿਲਾ ਨਾਮ ਦੋ ਤੋਲੇ ਸੋਨੇ ਦੇ ਨੇ ਜਿਹੜੇ ਕਿੱਟੀ ਸੈੱਟ ਹੈਗਾ ਦੋ ਤੋਲਿਆਂ ਦਾ, ਤੇ ਚੁਆਇਸ ਦੇ ਵਿੱਚ ਆਪਾਂ ਲੰਡੀ ਜੀਪ ਵੀ ਲੈ ਸਕਦੇ ਹਾਂ ਜੇ ਕਿਸੇ ਭਰਾ ਨੂੰ ਲੰਡੀ ਜੀਪ ਦੀ ਲੋੜ ਆ, ਹਨਾ।
ਹਾਂਜੀ ਹਾਂਜੀ।
ਤੇ ਦੂਜਾ ਚਾਂਦੀ ਦੀ ਜੁੱਤੀ ਜੀ, ਪੱਚੀ ਤੋਲੇ ਚਾਂਦੀ ਦੇ ਜਾਂ ਪੱਚੀ ਹਜ਼ਾਰ ਰੁਪਇਆ ਨਗਦ ਵੀ ਮਿਲ ਜੂਗਾ।
ਪੱਚੀ ਹਜ਼ਾਰ ਰੁਪਿਆ ਨਗਦ ਵੀ ਮਿਲ ਜੂ ਮਿੱਤਰੋ।
ਜੀ।
ਜੇ ਆਪਾਂ ਸਪੈਸ਼ਲ ਮਿੰਨੀ ਦੀ ਗੱਲ ਕਰੀਏ, ਬਾਕੀ ਸਪੈਸ਼ਲ ਮਿੰਨੀ ਬਣ ਗਿਆ ਜੀਪ, ਸਿਉਣਾ, ਚਾਂਦੀ, ਬਾਈਆਂ ਨੇ ਲਾਈਨਾਂ ਲਾਈਆਂ ਪਈਆਂ ਸਪੈਸ਼ਲ ਮਿੰਨੀ ਦੇ ਵਿੱਚ ਵੀ।
ਜੀ।
ਹਲੇ ਤੱਕ ਤੁਸੀਂ ਸਪੈਸ਼ਲ ਮਿੰਨੀ ਦੇ ਵਿੱਚ ਇਕੱਲੀ ਜੀਪ ਹੀ ਨਿਕਲਦੀ ਦੇਖੀ ਆ, ਤੇ ਇੱਧਰ ਹੁਣ ਤਿੰਨ ਹੋ ਗਏ।
ਜੀ।
ਤੇ ਇੱਧਰਲੇ ਪਾਸੇ ਨੰਬਰ ਵੀਰਾਂ ਦਾ ਨੋਟ ਕਰ ਲਓ, ਫੋਨ ਚੱਕ ਲਓ, ਸੱਤ ਸੌ ਪੂਰਾ ਛਿਆਨਵੇਂ ਸਤਵੰਜਾ ਪੰਜ ਸੌ ਉਨਾਨਵੇਂ।
ਜੀ।
ਤਿੰਨ ਸੌ ਰੁਪਏ ਦੀ ਇੱਕ ਟਿਕਟ ਆ ਜੀ, ਪੰਜ ਸੌ ਦੀਆਂ ਤਿੰਨ, ਹਜ਼ਾਰ ਦੀਆਂ ਦਸ, ਦੋ ਹਜ਼ਾਰ ਦੀਆਂ ਪੱਚੀ ਤੇ ਪੰਜ ਹਜ਼ਾਰ ਦੀਆਂ ਪਝੱਤਰ ਮਿਲ ਜਾਣਗੀਆਂ। ਘੰਟਿਆਂ ਦੀ ਗੱਲਬਾਤ ਰਹੇਗੀ ਮਿੱਤਰੋ, ਆਹਾ ਗਿਆਰਾਂ ਨਾਮ ਆ ਜਿਹੜੇ, ਇਹਦਾ ਕੁਝ ਕੁ ਘੰਟਿਆਂ ਨੂੰ ਨਿਕਲ ਹੀ ਜਾਣੇ ਆ। ਇਲੈਕਟ੍ਰਿਕ ਸਕੂਟਰੀ ਆ, ਚੁਆਇਸ ਦੇ ਵਿੱਚ ਵਿੰਡੋ ਏਸੀ ਆ, ਐਲਈਡੀ ਆ। ਦੂਜਾ ਨਾਮ ਮਿੱਤਰੋ ਸਾਈਕਲ ਆ, ਪੱਖੇ ਆ।
ਜੀ।
ਗਿਆਰਾਂ ਨਾਮ ਨੇ, ਡਰਾ ਲਾਈਵ ਚੱਲੂਗਾ। ਤੇ ਮੇਨ ਡਰਾ ਕਿੰਨੀ ਤਰੀਕ ਨੂੰ ਨਿਕਲਣਾ ਜੀ ਆਪਣਾ?
ਮੇਨ ਡਰਾ ਜੀ ਗਿਆਰਾਂ ਸਤੰਬਰ ਦਿਨ ਬੁੱਧਵਾਰ ਸ਼ਾਮ ਨੂੰ ਪੰਜ ਵਜੇ ਨਿਕਲੂਗਾ, ਉਹ ਤੋਂ ਇੱਕ ਘੰਟਾ ਪਹਿਲਾਂ ਮਿੰਨੀ ਡਰਾ ਹੈ। ਤੇ ਜੇ ਆਪਾਂ ਆ ਮਿੰਨੀ ਡਰਾ ਦੀ ਗੱਲ ਕਰੀਏ, ਇਹਦੇ ਵਿੱਚ ਸਿਰਫ ਘੰਟਿਆਂ ਦੀ ਗੱਲ ਰਹਿ ਗਈ, ਬਾਰਾਂ ਅਗਸਤ ਦਿਨ ਸੋਮਵਾਰ ਨੂੰ ਸ਼ਾਮ ਨੂੰ ਪੰਜ ਵਜੇ ਡਰਾ ਨਿਕਲ ਜੂਗਾ ਜੀ।
ਹਾਂਜੀ, ਨਿਕਲ ਜਾਣਾ ਜੀ। ਤੇ ਮੇਨ ਡਰਾ ਗੁਰੂ ਘਰ ਚ ਹੀ ਨਿਕਲੂ ਜੀ।
ਗੁਰੂ ਘਰ ਗੁਰੂ ਘਰ ਹੈਗਾ ਜੀ ਗੁਰਦੁਆਰਾ ਸਾਹਿਬ ਬਾਬੇ ਸ਼ਹੀਦਾਂ, ਪਿੰਡ ਪੱਖੋ ਕਲਾਂ, ਜ਼ਿਲ੍ਹਾ ਬਰਨਾਲਾ। ਸਾਰੇ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਇੱਥੇ ਵੱਧ ਤੋਂ ਵੱਧ ਪਹੁੰਚਿਓ ਤੇ ਲਾਈਵ ਆਪਣੇ ਅੱਖੀਂ ਦੇਖਿਓ।
ਕੂਪਨ ਪਾ ਲਓ ਮਿੱਤਰੋ, ਪੰਜ ਵਜੇ ਸ਼ਾਮ ਨੂੰ ਡਰਾ ਲਾਈਵ ਚੱਲੂਗਾ। ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਲੈ ਵੀਡੀਓ ਬਣ ਗਿਆ।